ਮੰਦਭਾਗੀ ਗੱਲ ਹੋਈ ਹੈ ਮੈਂ ਸਾਡੇ ਮੇਰੇ ਪਿੰਡ ਲਈ ਬੜਾ ਕਾਲਾ ਦਿਨ ਚੜਿਆ ਤਾਂ ਕੱਲ ਜਿਹੜੇ ਤਿੰਨ ਨੌਜਵਾਨ ਬੜੇ ਖੂਨ ਹਾਰ ਬੜੇ ਸਮਝਦਾਰ شریف ਨੌਜਵਾਨ ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ ਸਹਾਸੇ ਦੇ ਵਿੱਚ ਬਹੁਤ ਗਮਗੀਨ ਮਾਹੌਲ ਹੈ ਸਾਰੇ ਪਿੰਡ ਚ ਮੈਂ ਸਭ ਨਾਲ ਵਿੱਚੁੱਲਾ ਨਹੀਂ ਕੋਈ ਬੜਿਆ ਇੰਨਾ ਵੱਡਾ ਹਾਸਾ ਜਿਹੜਾ ਸਾਡੇ ਪਿੰਡ ਵਿੱਚ ਇੱਕ ਬੱਚਾ ਥੱਲੇ ਥਾਲੀ ਇੱਕ ਬੱਚਾ 6 ਵਜੇ ਮਨ ਬੰਦ ਚੜਾਉਂਦਾ ਉਹ ਵੀ ਕੋਠੇ ਤੋਂ ਵੇਰੇ ਤੇ ਮੈਂ ਕਿੱਥੇ ਕੱਟਿਆ ਕਰੇ ਨਹੀਂ ਉਹਦਾ ਉਹੋ ਜੀ ਜੋ ਇੱਥੇ ਆਪਣੇ ਅਨਾਊਂਸਮੈਂਟ ਹੋਈ ਜਦੋਂ ਬੰਦੇ ਬੰਦੇ ਇਕੱਠੇ ਹੋਗੇ ਪਰ ਜਿੰਨਾ ਟਾਈਮ 15 20 ਮਿੰਟ ਲੱਗ ਗਏ ਉਹਨਾਂ ਨੂੰ ਕੱਢਣ ਦੇ ਵਿੱਚ ਉਹਨਾਂ ਟਾਈਮ ਨੂੰ ਉਹਨਾਂ ਦੀ ਡੈਥ ਹੋ ਗਈ ਗੱਡੀ ਮੁਰਗੀ ਹੋ ਗਈ ਕਿੰਨੇ ਸੀਗੇ ਇਹ ਗੱਡੀ ਚ 5 ਸੀਗੇ ਜੀ ਇੱਕ ਬਾਹਰ ਕੇ ਰਸਤਾ ਦੱਸਣ ਲੱਗ ਗਿਆ ਕਿਉਂ ਤੁੰਦ ਕਾਫੀ ਸੀਗੀ ਤਿੰਨ ਦੀ ਡੈਥ ਹੋ ਗਈ ਇੱਕ ਬਚ ਗਿਆ ਜੀ ਥੋਬੇ ਦੇ ਵਿੱਚੋਂ ਇੱਕ ਬਚ ਕੇ ਨਿਕਲ ਗਿਆ پیچھے ਹੁਣ ਪਰਿਵਾਰ ਜੋ ਇਹਨਾਂ ਦੀ ਕੋਈ ਨਹੀਂ ਪਿੱਛੇ ਜੀ ਦੇਖੋ ਜਿਹੜਾ ਹਰਦੀਪ ਸਿੰਘ ਉਹ ਤਾਂ ਇਕੱਲਾ ਹੀ ਭਰਾ ਸੀਗਾ ਕੋਈ ਭੈਣ ਵੀ ਹੈ ਨਹੀਂ ਨੇਵੀ ਚ ਜਾਂਦਾ ਹੁੰਦਾ ਸੀਗਾ ਜੀ ਜਿਹੜਾ ਇੰਦਰਜੋਤ ਸਿੰਘ ਦੀ ਇੱਕ ਭੈਣ ਹੈ ਮਾਤਾ ਪਿਤਾ ਨੇ ਜੀ ਜਿਹੜਾ ਕਮਲਪ੍ਰੀਤ ਹੈ ਉਹ ਬੱਚਾ ਸਾਡੇ ਪਿੰਡ ਆਪਣੇ ਭੂਆ ਦੇ ਪਿੰਡ ਰਹਿੰਦਾ ਸੀਗਾ ਜੀ ਭੂਆ ਕੋਲ ਉਹਦੀ ਵੀ ਇੱਕ ਭੈਣ ਹੈ ਤੇ ਕਿੰਨੀ ਕਿੰਨੀ ਉਮਰ ਆਪੇ ਉਮਰ ਤਾਂ 17 ਸਾਲ ਤੋਂ ਲੈ ਕੇ 22 ਸਾਲ ਤੱਕ ਪੜ੍ਹਦਾ ਸੀ ਪਰ ਕੀ ਕਰਦਾ ਇੱਕ ਪੜਦਾ ਸੀ ਕਮਲਪ੍ਰੀਤ ਇੱਕ ਨੇਵੀ ਸੀ ਮੁੰਡਾ ਤੇ ਇੱਕ ਆਪਣਾ ਡੈਵੀ ਚ ਲੱਗਾ ਸੀ ਬੇਟਾ ਚ ਇਹ ਹਰਸਾ ਕਿਸੇ ਨੂੰ ਲੱਗਦਾ ਕਿ ਇਹ ਧੁੰਦ ਦੇ ਕਾਰਨ ਨਹੀਂ ਲੱਗਦਾ ਜੀ ਹੋਰ ਤਾਂ ਕੁਝ ਨਹੀਂ ਸੀ। ਇਹ ਲੱਗਦਾ ਕਿ ਇੱਥੇ ਜਿਹੜਾ ਹੈਗਾ ਜਿਹਨੂੰ ਕੋਈ ਰੇਲਿੰਗ ਨਹੀਂ ਹੈਗੀ ਇਹ ਵੀ ਹੋ ਸਕਦਾ ਉਹਨਾਂ ਨੂੰ ਪਤ ਨਹੀਂ ਲੱਗਿਆ ਰੇਲਿੰਗ ਹਿੰਜਾ ਸ਼ਾਇਦ ਬਾਕੀ ਜਾਪੇ। ਆਂ ਬਚਾਤਾ ਹੋ ਸਕਦਾ ਜੀ ਅੱਗੇ ਤਾਂ ਕੋਸ਼ਿਸ਼ ਕਰਾਂਗੇ ਜੀ ਕਹਾਂ ਦੇ ਪਿੰਚਾ ਤੋਂ ਤੇ ਹੋ। ਰਸਤਾ ਵੀ ਦੱਸਣ ਵਾਸਤੇ ਬੰਦਾ ਉੱਤਰਿਆ ਪਰ ਉਹ ਮੋਬਾਈਲ ਦੀ ਲਾਈਟ ਨਾਲ ਪਰ ਉਹ ਧੁੰਦ ਹੀ ਇੰਨੀ ਸੀ ਦਿਸੀ ਜੀ।